ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Daljit Kaur, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਤੁਸੀਂ ਦੱਸੋ, ਸਾਰੇ ਠੀਕ ਠਾਕ? ਟਾਈਮ ਹੋ ਗਿਆ ਸਾਢੇ ਬਾਰਾਂ, ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਆ। ਤੇ ਹੁਣ ਮੈਂ ਆਖਿਆ ਨਾ ਖੇਸ ਸਿਉਂ ਲਈਏ। ਖੇਸ ਜ਼ਿਮੀਂਦਾਰਾਂ ਦੇ ਘਰਾਂ 'ਚ ਤਾਂ ਜਿੰਨੇ ਮਰਜ਼ੀ ਵੱਧ ਖੇਸ ਟੋਟੇ ਹੋਣ, ਬਿਸਤਰੇ ਜਿੰਨੇ ਮਰਜ਼ੀ ਹੋਣ, ਉਨੇ ਹੀ ਥੋੜ੍ਹੇ ਹੁੰਦੇ ਆ। ਤੇ ਮੈਂ ਕਿਹਾ ਪੂਰੇ ਪੂਰੇ ਜਿਹੇ ਸੀਗੇ, ਇੱਕ ਅੱਧਾ ਹੀ ਵਾਧੂ ਆ। ਮੈਂ ਕਿਹਾ ਮੈਂ ਦੋ ਲਿਆ ਸਿਉਂ ਕੇ ਹੋਰ ਰੱਖ ਲੈਂਦੇ ਆ, ਕੋਈ ਆ ਜਾਂਦਾ ਫਿਰ ਭਾਲੀ ਦਾ ਵੀ ਕੀ ਦੇਈਏ ਉੱਤੇ ਲੈਣ ਨੂੰ। ਤੇ ਜ਼ਿਆਦਾਤਰ ਤਾਂ ਹੁਣ ਆ ਚੱਲੀਆਂ ਹੋਈਆਂ ਏਸੀ ਵਾਲੀਆਂ ਰਜਾਈਆਂ ਆ ਗਈਆਂ, ਜਾਂ ਚਾਦਰਾਂ ਜੇ ਲੈਂਦੇ ਤਾਂ ਉਹ ਪ੍ਰਿੰਟ ਜੇ ਵਾਲੀਆਂ ਚਾਦਰਾਂ ਜਿਹਨਾਂ ਦੇ ਪਾਸੇ ਕੰਨੀ ਜਿਹੀ ਲੱਗੀ ਹੁੰਦੀ ਹੈ। ਪਰ ਜਿਹੜਾ ਖੇਸ ਵਰਗੀ ਰੀਸ ਆ, ਉਹ ਖੇਸ ਹੀ ਮੌਜ ਦਿੰਦਾ ਹੈ, ਹੈ ਨਾ। ਅਤੇ ਖਾਸ ਕਰਕੇ ਆਪਾਂ ਨੂੰ ਜੱਟਾਂ ਜ਼ਿਮੀਂਦਾਰਾਂ ਦੇ ਘਰੇ ਤਾਂ ਖੇਸ ਹੀ ਵਧੀਆ ਲੱਗਦੇ ਆ। ਕਿਉਂ? ਨਾ ਤਾਂ ਉਹ ਬੰਦਿਆਂ ਦੇ ਉੱਤੇ, ਜੈਂਟਸ 'ਤੇ ਤਾਂ ਪੂਰੀ ਨਹੀਂ ਆਉਂਦੀ ਚਾਦਰ, ਛੋਟੀ ਹੁੰਦੀ ਆ ਉਹ। ਅਤੇ ਜੇ ਸਿਰ 'ਤੇ ਲੈਂਦੇ ਤਾਂ ਪੈਰਾਂ ਵੱਲੋਂ ਪੈਰ ਨੰਗੇ ਹੁੰਦੇ, ਜੇ ਪੈਰਾਂ 'ਤੇ ਲੈਂਦੇ ਤਾਂ ਸਿਰ ਵੱਲੋਂ ਮੂੰਹ ਨੰਗਾ ਰਹਿੰਦਾ। ਇਸ ਕਰਕੇ ਖੇਸ ਮੈਂ ਕਿਹਾ ਚੱਲ ਦੋ ਸਿਉਂ ਕੇ ਰੱਖ ਲੈਂਦੇ ਹੋਰ, ਅਤੇ ਹੌਲੀ ਹੌਲੀ ਆਈਂ ਫਿਰ ਮੈਂ ਗਾਂਹ ਨੂੰ ਮਸਾਂਦ ਆ ਜਾਣੀ, ਫਿਰ ਨਹੀਂ ਹੱਥ ਲਾਉਣਾ। ਅੱਜ ਹੱਥ ਲਾ ਕੇ ਰੱਖ ਲੈਂਦੇ ਹਾਂ ਸਿਉਂ ਕੇ, ਬੀਬੀ ਬੈਠੀ ਹੌਲੀ ਹੌਲੀ ਬੰਬਲ ਵੱਟੀ ਜਾਇਆ ਕਰੂਗੀ, ਨਾਲੇ ਇੰਨੇ ਨਾਲ ਜੀਅ ਲੱਗਾ ਰਹਿੰਦਾ। ਅਤੇ ਹੁਣ ਤਾਂ ਬਸ ਰਿਵਾਜ ਹੀ ਚਲੇ ਗਏ। ਅੱਜ ਕੱਲ੍ਹ ਦੀਆਂ ਤਾਂ ਕੁੜੀਆਂ ਨੂੰ ਨਾ ਖੇਸ ਟੋਟਾ ਸਿਉਣਾ ਆਵੇ, ਨਾ ਬੰਬਲ ਵੱਟਣੇ ਆਉਣ। ਅਤੇ ਪਰ ਇਹਨਾਂ ਚੀਜ਼ਾਂ ਬਿਨਾਂ ਸਰਦਾ ਹੈ ਨਹੀਂ। ਘਰਾਂ 'ਚ ਆਪਾਂ ਨੂੰ ਜ਼ਰੂਰੀ ਚਾਹੀਦੀਆਂ। ਕਰੀਏ ਭਲਾ ਨਾ ਕੰਮ, ਥੋੜ੍ਹਾ ਬਹੁਤਾ ਸਿੱਖਣਾ ਤਾਂ ਚਾਹੀਦਾ ਹੀ ਆ, ਹੈ ਨਾ। ਅਤੇ ਅੱਜ ਕੱਲ੍ਹ ਤਾਂ ਬਸ ਪੜ੍ਹਾਈਆਂ ਅਤੇ ਜਾਂ ਬਾਹਰ ਦੇ ਮਗਰ ਪੈ ਗਈ ਦੁਨੀਆ, ਖੇਸ ਟੋਟਿਆਂ ਦਾ ਤਾਂ ਨਾਂ ਨਿਸ਼ਾਨ ਹੀ ਚੱਕਤਾ। ਹੋਰ ਗਰਮੀ ਪਹਿਲਾਂ ਬਹੁਤ ਜ਼ਿਆਦਾ ਸੀਗੀ, ਗਰਮੀ 'ਚ ਤਾਂ ਜੀਅ ਨਹੀਂ ਸੀ ਕਰਦਾ ਕਦੇ ਵੀ ਕੁਛ ਕਰਨ ਨੂੰ। ਹੁਣ ਥੋੜ੍ਹਾ ਜਿਹਾ ਬਾਰਿਸ਼ਾਂ ਸ਼ੁਰੂ ਹੋ ਗਈਆਂ ਅਤੇ ਹੁਣ ਜੀਅ ਵੀ ਕਰਦਾ ਕੰਮ ਕਰਨ ਨੂੰ, ਚੱਲ ਬੈਠੇ ਅੰਦਰ ਕੋਈ ਨਾ ਕੋਈ ਕੰਮ ਨਿਬੇੜ ਲਈਏ। ਹੋਰ ਤੁਸੀਂ ਵੀ ਦੱਸੋ ਕਮੈਂਟ ਕਰਕੇ, ਕਿਹੜੀਆਂ ਕਿਹੜੀਆਂ ਭੈਣਾਂ ਨੂੰ ਘਰ ਦੇ ਬੁਣੇ ਖੇਸਾਂ ਦਾ ਸ਼ੌਂਕ ਆ, ਘਰ ਦੀਆਂ ਬੁਣੀਆਂ ਦਰੀਆਂ।
ਦਾ ਸ਼ੌਂਕ ਆ। ਮੈਨੂੰ ਤਾਂ ਸ਼ੌਂਕ ਆ ਇਹਨਾਂ ਚੀਜ਼ਾਂ ਦਾ ਵੀ ਖੇਸ ਟੋਟੇ ਸਿਉਂ ਲਏ, ਬੰਬਲ ਵੱਟ ਲਏ। ਹੁਣ ਤਾਂ ਨਾ ਕਿਸੇ ਦੇ ਤਾਣੀ ਖੱਡੀ ਨਾ। ਚਲੋ ਜੀ, ਆਪਾਂ ਖੇਸ ਸਿਉਂ ਲਈਏ ਤੇ ਫਿਰ ਮਿਲਦੇ ਆ ਫਿਰ ਥੋੜ੍ਹੇ ਟਾਈਮ ਬਾਅਦ। ਉਦੋਂ ਨੂੰ ਚਾਹ ਵੀ ਬਣ ਕੇ ਆ ਜੂਗੀ ਤੇ ਜਦ ਤੱਕ ਆਪਾਂ ਸ਼ੁਰੂ ਕਰ ਲਈਏ ਖੇਸ ਸਿਉਣਾ, ਫਿਰ ਦਿਖਾਵਾਂਗੇ ਤੁਹਾਨੂੰ ਖੇਸ ਸਿਉਂ ਕੇ, ਬੰਬਲ ਵੱਟ ਕੇ, ਫਿਰ ਮਿਲਦੇ ਆ ਜੀ। ਠੀਕ ਹੈ ਜੀ।